ਸਵੇਰੇ ਸਵੇਰੇ ਤੜਕਸਾਰ ਹੀ ਸੱਸ ਅਤੇ ਨੂੰਹ ਦੀ ਲੜਾਈ ਹੁੰਦੀ ਹੈ, ਜਿਸ ਤੋਂ ਬਾਅਦ ਕੁਰਸੀ ਤੇ ਬੈਠੀ ਹੋਈ ਸੱਸ ਬਾਰੇ ਪਤਾ ਲੱਗਦਾ ਹੈ ਕਿ ਉਸ ਨੂੰ ਜ਼ਹਿਰ ਦੇ ਦਿੱਤਾ ਗਿਆ। ਦੋਸਤਾਂ, ਰਿਸ਼ਤੇਦਾਰਾਂ, ਗੁਆਂਢੀਆਂ ਦੇ ਵੱਲੋਂ ਦੱਸਿਆ ਗਿਆ ਕਿ ਨੂੰਹ ਇੰਨੀ ਕਪੱਤੀ ਸੀ ਕਿ ਦਿਨ ਰਾਤ ਝਗੜਾ ਕਰਦੀ ਹੁੰਦੀ ਸੀ। ਇਸ ਤਸਵੀਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇਸ ਪਰਿਵਾਰ ਦਾ ਇਕਲੌਤਾ ਪੁੱਤ ਅਤੇ ਉਹਨਾਂ ਦੀ ਨੂੰਹ, ਜਿਸ ਨੂੰ ਕਿ ਪੁਲਿਸ ਆਪਣੇ ਨਾਲ ਲਿਜਾਂਦੀ ਹੋਈ ਦਿਖਾਈ ਦੇ ਰਹੀ ਹੈ। ਇਹਨਾਂ ਦੇ ਵੱਲੋਂ ਹੀ ਆਪਣੀ ਮਾਂ ਨੂੰ ਮਾਰ ਮੁਕਾਇਆ ਗਿਆ ਹੈ। ਇਹ ਸਾਰੇ ਇਲਜ਼ਾਮ ਸਹੁਰੇ ਦੇ ਵੱਲੋਂ ਲਗਾਏ ਗਏ। ਉਹ ਦੱਸਦੇ ਨੇ ਕਿ ਸਾਨੂੰ ਕੁੱਟਮਾਰ ਕਰਕੇ ਘਰੋਂ ਬਾਹਰ ਕੱਢ ਦਿੱਤਾ ਜਾਂਦਾ ਸੀ, ਗਾਲਾਂ ਕੱਢੀਆਂ ਜਾਂਦੀਆਂ ਸੀ, ਇੱਜ਼ਤ ਦੇਣਾ ਤਾਂ ਦੂਰ ਦੀ ਗੱਲ, ਸਾਨੂੰ ਖਾਣ ਨੂੰ ਰੋਟੀ ਤੱਕ ਵੀ ਚੱਜ ਨਾਲ ਨਹੀਂ ਦਿੱਤੀ ਜਾਂਦੀ ਸੀ। ਹਾਲਾਤ ਇੰਨੇ ਵਿਗੜ ਗਏ ਕਿ ਹੁਣ ਇੱਥੇ ਇੱਕ ਨੂੰਹ ਦੇ ਵੱਲੋਂ ਆਪਣੀ ਸੱਸ ਨੂੰ ਜ਼ਹਿਰ ਦੇਣ ਦੇ ਇਲਜ਼ਾਮ ਲੱਗੇ ਨੇ, ਜਿਸ ਤੋਂ ਬਾਅਦ ਪੁਲਿਸ ਮਾਮਲੇ ਦੀ ਜਾਂਚ ਪੜਤਾਲ ਕਰ ਰਹੀ ਹੈ। ਦੱਸਦੀ ਕਿ ਖਬਰ ਪਟਿਆਲਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਭਾਦਸੋਂ ਰੋਡ ਦੇ ਵਿੱਚ ਸਵੇਰੇ ਸਵੇਰੇ ਪੁਲਿਸ ਪਹੁੰਚੀ ਤਾਂ ਸਾਰੇ ਪਿੰਡ ਦੇ ਵਿੱਚ ਹਲਚਲ ਮਚ ਗਈ।
ਘਰ ਵਾਲੀ।
ਤੁਹਾਡੇ ਘਰ ਦੇ ਸੀਗੇ?
ਹੂੰ।
ਅਹ ਕਿਵੇਂ ਹੋਈ ਆ, ਕੀ ਗੱਲ ਹੋਈ, ਸਾਨੂੰ ਸਾਰੀ ਦੱਸੋ।
ਬਹੂ ਨੇ ਆਹ ਦੇ ਦਿੱਤੀ ਜੀ ਜ਼ਹਿਰ ਧੱਕੇ ਨਾਲ।
ਅੱਛਾ ਅੱਛਾ, ਇਹ ਕਦੋਂ ਦੀ ਗੱਲ ਹੈ ਜੀ?
ਹੂੰ। ਅੱਜ ਜੀ ਸਵੇਰੇ ਸਾਢੇ ਛੇ ਵਜੇ।
ਅੱਛਾ, ਤੇ ਅਹ, ਕਿੰਨਾ ਕੁ ਸਮਾਂ ਸੀ ਉਹ ਜਦੋਂ ਦਵਾਈ ਦਿੱਤੀ ਤੇ ਹੋਰ ਉੱਥੇ ਕੌਣ-ਕੌਣ ਹਾਜ਼ਰ ਸੀਗੇ ਔਰ ਤੁਹਾਨੂੰ ਕਿਵੇਂ ਪਤਾ ਲੱਗਿਆ?
ਮੈਂ ਉੱਥੇ ਸੀ, ਸਵੇਰੇ ਸਾਢੇ ਛੇ ਵਜੇ ਦਾ ਤਾਂ ਟਾਈਮ ਸੀਗਾ ਜੀ।
ਹੂੰ
ਬਸ ਉਹ ਹੋਰ ਉਹ ਪਹਿਲਾਂ ਅਹ, ਦੁੱਧ ਧਾਰਾਂ ਤੋਂ ਕੰਮ ਕਰਕੇ ਜੀ ਆਏ, ਉਹ ਅਜੇ ਬੈਠੀ ਸੀ ਲੋਬੀ 'ਚ, ਬਸ ਉਹਨੂੰ ਜ਼ਹਿਰ ਦੇ ਦਿੱਤੀ।
ਹੂੰ ਕਾਰਨ ਕੀ ਸੀਗਾ?
ਲੜਾਈ ਪੈ ਗਈ ਜੀ, ਬਸ ਲੜਾਈ ਲੜਦੀ ਵੱਧ ਸੀ ਹਰ ਟਾਈਮ, ਰੋਜ਼ ਲੜਾਈ ਪੈਂਦੀ ਸੀ।
ਹੂੰ ਲੜਾਈ ਕਿਉਂ ਪੈਂਦੀ ਸੀਗੀ?
ਹੂੰ। ਹੈ ਜੀ?
ਕਿਉਂ ਪੈਂਦੀ ਸੀ ਜੀ ਕਲੇਸ਼?
ਬਸ ਉਹਦਾ ਸੁਭਾਅ ਹੀ ਸੀਗਾ ਜੀ ਇਹੋ ਜਿਹਾ, ਬਿਨਾਂ ਮਤਲਬ ਤੋਂ ਲੜਨਾ ਹੀ ਲੜਨਾ।
ਅੱਛਾ
ਸਾਨੂੰ ਪਹਿਲਾਂ ਤਾਂ ਧੱਕੇ ਮਾਰੇ ਨੇ ਜੀ, ਮੈਨੂੰ ਵੀ ਮੇਰੇ ਘਰ ਵਾਲੀ ਨੂੰ ਵੀ।
ਅੱਛਾ ਜੀ, ਕੋਈ ਤੁਹਾਨੂੰ ਸੇਵਾ ਕਰਦੀ ਨਹੀਂ ਸੀ ਤੁਹਾਡੀ ਘਰ ਵਾਲੀ?
ਨਾ ਜੀ, ਰੱਬ ਰੱਬ ਕਰੋ, ਗਾਲਾਂ ਮਾਵਾਂ ਭੈਣਾਂ ਦੀਆਂ ਕੱਢਦੀ ਸੀ ਹਰ ਟਾਈਮ।
ਹੂੰ ਹੁਣ ਤੁਸੀਂ ਅ, ਚੌਂਕੀ ਦੇ ਵਿੱਚ ਆਏ ਹੋ ਤੇ ਬਿਆਨ ਦਰਜ ਕਰਾਏ ਨੇ, ਕੀ ਮੰਗ ਕਰਦੇ ਹੋ?
ਬਸ ਇਨਸਾਫ ਮਿਲਣਾ ਚਾਹੀਦਾ ਜੀ, ਹੋਰ ਕੁਛ ਨਹੀਂ।
ਅ, ਕੀ ਨਾਮ ਆ ਜੀ ਆਪਣਾ, ਕਿਹੜਾ ਪਿੰਡ ਆ ਔਰ ਕੀ ਮਾਮਲਾ ਸਾਰਾ ਦੱਸੋ।
ਮੈਂ ਬਲਬੀਰ ਸਿੰਘ, ਪਿੰਡ ਬਾਠਾਂ ਦਾ ਸਰਪੰਚ ਹਾਂ।
ਹੂੰ ਅ, ਇਹ ਦੰਦਰਾਲੇ ਢੀਂਡਸੇ ਅ, ਤੁਸੀਂ ਚੌਂਕੀ ਮੂਹਰੇ ਖੜੇ ਹੋ, ਕੀ ਗੱਲ ਹੋ ਗਈ?
ਮੇਰੀ ਭੈਣ ਵਿਆਹੀ ਹੋਈ ਸੀ ਬੜੀ।
ਠੀਕ ਹੈ ਜੀ, ਕੀ ਕੀ ਗੱਲ ਹੋ ਗਈ ਫਿਰ ਉਹਨਾਂ ਨੂੰ?
ਉਹ ਨੂੰਹ ਹਰ ਵੇਲੇ ਕਲੇਸ਼ ਕਰਦੀ ਤੀ, ਇੱਕ ਦੋ ਵਾਰ ਸਮਝਾ ਕੇ ਵੀ ਗਿਆ, ਫਿਰ ਧੱਕੇ ਨਾਲ ਜਾਂ ਫੋਨ ਗਿਆ ਵੀ ਇਹਨੇ ਦਵਾਈ ਪੈਤੀ, ਫਿਰ ਉੱਕਣੇ ਘਰੋਂ ਉੱਕਣੇ ਭੱਜ ਲਿਆ ਮੈਂ।
ਹੂੰ ਤੁਹਾਨੂੰ ਕਦੋਂ ਪਤਾ ਲੱਗਿਆ?
ਸਾਨੂੰ ਸ- ਸੱਤ ਕੁ ਵਜੇ ਸ- ਲੱਗ ਗਿਆ ਪਤਾ। ਸੱਤ।
ਤੁਸੀਂ ਆਉਂਦੇ ਜਾਂਦੇ ਸੀਗੇ ਇੱਥੇ ਜਦੋਂ?
ਸਾਨੂੰ ਉਹ ਕੁੜੀ ਇੰਨੀ ਡਰਦੀ ਤੀ, ਸਾਨੂੰ ਤਾਂ ਅੰਦਰ ਨਹੀਂ ਸੀ ਵੜਨ ਦਿੰਦੀ। ਕਹਿੰਦੀ ਮੈਨੂੰ ਨਾਲ ਲੜੂਗੀ, ਲੜਾਈ ਕਰੂ। ਸਰਪੰਚੀ ਦਾ ਡੱਬਾ ਦੇਣ ਆਏ ਸੀ ਵੀ ਕੱਪੜੇ, ਉਹ ਕਹਿੰਦੀ ਬਾਹਰ ਹੀ ਮੁੜ ਜਾ, ਅੰਦਰ ਵੀ ਨਹੀਂ ਵੜਨ ਦਿੱਤਾ।
ਹੂੰ
ਫਿਰ ਪੰਦਰਾਂ ਦਿਨ ਪਹਿਲਾਂ ਗੱਲ ਹੋਈ, ਪੰਮੇ ਨੇ ਫੋਨ ਕਰਿਆ ਮੈਨੂੰ, ਮੈਂ ਕਿਹਾ ਮੈਂ ਲੈ ਨਾ ਵੀ ਤੂੰ ਆ ਜਾ। ਉਹਨੇ ਕਹਿੰਦੀ ਮੈਂ ਨਹੀਂ ਆਉਂਦੀ।
ਅ, ਤੁਸੀਂ ਜਦੋਂ ਆਉਂਦੇ ਤੇ ਤੁਹਾਨੂੰ ਅੰਦਰ ਨਹੀਂ ਵੜਨ ਦਿੰਦੇ ਸੀਗੇ?
ਕਿੱਥੇ ਵੜਨ ਦੀ ਤੀ ਕੁੜੀ, ਇਹ ਸਾਡੀ ਡਰਦੀ ਨਹੀਂ ਤੀ। ਉਹ ਕਹਿੰਦੀ ਕਲੇਸ਼ ਕਰੂ ਮੇਰੇ ਨਾਲ, ਤੁਸੀਂ ਆਓ ਹੀ ਨਾ। ਅਸੀਂ ਤਾਂ ਕਹਿੰਦੇ ਪਿੰਡ ਆ ਜਾ, ਸਾਰਾ ਕੁਝ ਹੈਗਾ, ਵੀ ਤੂੰ ਤੂੰ ਇੱਥੇ ਰਹਿਣੀ ਹੈ।
ਫਿਰ ਤੁਹਾਨੂੰ ਸਵੇਰੇ ਜਿਹੜਾ ਪਤਾ ਲੱਗਿਆ, ਕਿਹਨੇ ਕਿਵੇਂ ਲੱਗਿਆ?
ਨਿਰਭੈ ਸਿੰਘ ਨੇ ਫੋਨ ਕਰਿਆ।
ਅੱਛਾ, ਕੀ ਦੱਸਿਆ ਇਹਨਾਂ ਨੇ ਫਿਰ ਤੁਹਾਨੂੰ?
ਕਹਿੰਦਾ ਵੀ ਦਵਾਈ ਪੀ, ਨਾਭੇ ਨੂੰ ਲੈ ਗਏ। ਮੈਂ ਉੱਥੋਂ ਫਿਰ ਨਾਭੇ ਨੂੰ ਭੱਜ ਲਿਆ, ਪਰਮ ਪਰਮ ਨੂੰ ਲੈ ਕੇ।
ਹੂੰ
ਮੈਂ ਮੇਰੇ ਤੋਂ ਗੱਡੀ ਨਾ ਲੱਗੇ, ਮੈਂ ਕਿਹਾ ਤੂੰ ਗੱਡੀ ਚਲਾ ਮੇਰੇ ਘਰ ਵਾਲੀ ਨਾਲ।
ਹੂੰ ਇਹ ਜਣੀ ਅ, ਉਹਨਾਂ ਦੀ ਨੂੰਹ ਵੱਲੋਂ ਉਹਨੂੰ ਦਵਾਈ ਪਿਆਈ ਗਈ ਹੈ,
ਹਾਂ, ਦੂ ਪਈ ਗਈ ਹੈ।
ਤੇ ਫਿਰ ਹੁਣ ਤੁਸੀਂ ਚੌਂਕੀ ਦੇ ਵਿੱਚ ਬਿਆਨ ਦਰਜ ਕਰਾਏ ਨੇ, ਕੀ ਮੰਗ ਕਰਦੇ ਹੋ?
ਹਾਂ, ਅਸੀਂ ਤਾਂ ਕਹਿੰਦੇ ਵੀ ਜਿਹੜੀ ਕਾਨੂੰਨੀ ਕਾਰਵਾਈ।
ਗੁਰਬਾਜ਼ ਸਿੰਘ।
ਕਿਹੜਾ ਪਿੰਡ ਹੈ ਜੀ?
ਬਾਠਾ।
ਇਹ ਕੀ ਗੱਲਬਾਤ ਹੋਈ ਸਾਰੀ ਸਾਨੂੰ ਦੱਸੋ ਜੀ, ਕਿਹੜੇ ਪਿੰਡ ਖੜੇ ਆਪਾਂ?
ਜੀ ਦੰਦਰਾਲੇ ਖੜੇ ਆ ਜੀ ਆਪਾਂ ਭੈਣ ਦੇ ਘਰ ਨੇੜੇ।
ਹੂੰ ਹੂੰ
ਤੇ ਬਲਵੀਰ ਸਿੰਘ ਨੇ ਸਵੇਰੇ ਮੈਨੂੰ ਫੋਨ ਕੀਤਾ ਤੇ ਆਪ ਘਰੋਂ ਚੱਲ ਪਿਆ ਉਹ।
ਹੂੰ
ਜਦੋਂ ਇਹਨੂੰ ਪਤਾ ਲੱਗਿਆ ਵੀ ਇਸ ਤਰ੍ਹਾਂ ਵੀ ਭੈਣ ਨੂੰ ਦਵਾਈ ਪਿਆਈ ਗਈ, ਤੇ ਜਦ ਫੇਰ ਮੈਂ ਰਸਤੇ 'ਚ ਇਹਨੇ ਮੈਨੂੰ ਫੋਨ ਕੀਤਾ ਵੀ ਤੂੰ ਕਿੱਥੇ? ਮੈਂ ਕਿਹਾ ਘਰ ਆ। ਕਹਿੰਦਾ, ਮੈਂ ਕਿਹਾ ਮੈਨੂੰ ਦੱਸ ਕੇ ਨਾ ਗਿਆ ਤੂੰ, ਮੈਂ ਤੇਰੇ ਨਾਲ ਹੀ ਚੱਲਦਾ। ਇਹ ਕਹਿੰਦਾ ਤੂੰ ਫਟਾਫਟ ਆ ਜਾ ਵੀ ਭੈਣ ਨੂੰ ਤਾਂ ਦਵਾਈ ਪਿਆ ਤੀ ਵੀ ਬ- ਰੋ ਕੇ ਮੈਨੂੰ ਦੱਸਿਆ ਇਹਨੇ।
ਹੂੰ
ਤੇ ਫੇਰ ਮੈਂ ਆਖਿਆ, ਮੈਂ ਕਿਹਾ ਵੀ ਤੂੰ ਕੋਈ ਨਾ ਵੀ ਮੈਂ ਆਵਾਂ ਕਿੱਥੇ ਨੂੰ? ਇਹ ਕਹਿੰਦਾ ਵੀ ਜਿੱਥੇ ਨੂੰ ਤੇਰਾ ਜੀ ਕਰਦਾ ਉੱਥੇ ਨੂੰ ਆ ਜਾ। ਚੱਲ ਫਿਰ ਮੈਂ ਆਖਿਆ, ਮੈਂ ਕਿਹਾ ਮੈਂ ਚੱਲ ਹੁਣਾ ਚੱਲ। ਫਿਰ ਇਹ ਦਸ ਕੁ ਮਿੰਟਾਂ ਬਾਅਦ ਫੇਰ ਫੋਨ ਕੀਤਾ ਵੀ ਉਹ ਤਾਂ ਮੋੜ ਲਿਆ, ਇਹ ਘਣੀਆਂ ਵਾਲਿਆਂ ਨੇ ਮੈਨੂੰ ਮੋੜ ਲਿਆ।
ਹੂੰ
ਮੋੜ ਕੇ ਤੇ ਮੈਨੂੰ ਫੇਰ ਅ, ਕਹਿੰਦਾ ਵੀ ਤੁਸੀਂ ਦੰਦਰਾਲੇ ਨੂੰ ਆ ਜਾਓ।
ਹੂੰ
ਫਿਰ ਚਲੋ ਅਸੀਂ ਦੰਦਰਾਲੇ ਨੂੰ ਆ ਗਏ। ਦੰਦਰਾਲੇ ਆ ਕੇ ਜਦ ਦੇਖਿਆ ਫਿਰ ਉਹ ਭੈਣ ਤਾਂ ਆਏ ਦੇ ਵਿੱਚ ਫਰਿੱਜ ਦੇ ਵਿੱਚ ਪਾਈ ਹੋਈ ਸੀ। ਚੱਲ ਫਿਰ ਕਹਿੰਦੇ ਨੇ ਇਹ ਨਿਰਭੈ ਸਿੰਘ ਵੀ ਮਿਲਿਆ ਸਾਨੂੰ ਜੱਫੀ ਪਾ ਕੇ, ਸਾਡਾ ਪ੍ਰਾਹੁਣਾ, ਮਤਲਬ ਜਿਹਨੂੰ ਵਿਆਹੀ ਹੋਈ ਸੀਗੀ ਸਾਡੀ ਭੈਣ।
ਹੂੰ ਨਿਰਭੈ ਸਿੰਘ ਕੌਣ ਆ ਜੀ? ਠੀਕ ਹੈ, ਠੀਕ ਹੈ, ਠੀਕ ਹੈ।
ਉਹ ਜੱਫੀ ਪਾ ਕੇ ਰੋਇਆ ਤੇ ਮੈਂ ਆਖਿਆ ਵੀ ਕਹਿੰਦਾ ਕਹਿੰਦਾ ਅਸੀਂ ਤਾਂ ਗਾਲ ਤੇ ਜਮੇ ਵੀ ਆ ਪਿਆ ਤੇ ਇਹ ਗੱਲ ਤੋਂ ਡਰਦੇ ਤੇ ਸਾਨੂੰ ਤਾਂ ਧੱਕੇ ਨਾਲ ਪਿਆਈ ਹੈ।
ਹੂੰ ਹੂੰ ਇਹ ਕਿਹਦੇ ਵੱਲੋਂ ਕਿਹਾ ਗਿਆ ਇਹ ਇਹਨਾਂ ਨੂੰ?
ਨ- ਨਿਰਭੈ ਕਿਵੇਂ ਨਿਰਭੈ ਸਿੰਘ ਨੇ ਕਿਹਾ, ਮੈਨੂੰ ਦੱਸਿਆ ਵੀ ਮੈਨੂੰ ਆ ਵੀ ਆ ਦਵਾਈ ਪਿਆਈ ਗਈ, ਮੈਂ ਖੋਹੀ ਹੈ ਦਵਾਈ ਇਹਦੇ ਕੋਲੇ ਸੀਗੀ ਨਿਰਭੈ ਸਿੰਘ ਦੇ ਪੁੜੀ ਜਿਹੜੀ ਉਹ ਆਪਾਂ ਕਣਕ 'ਚ ਧਰਦੇ ਆ।
ਹਾਂਜੀ, ਕੀ ਦੱਸਿਆ ਜੀ? ਠੀਕ ਹੈ। ਕਿਹਦੇ ਵੱਲੋਂ ਪਿਆਈ ਗਈ ਹੈ ਜੀ?
ਇਹ ਆਪਦੀ ਨੂੰਹ ਦਾ ਨਾਂ ਕਿਹਾ। ਹਾਂ ਹਾਂ, ਸਰਬਜੀਤ ਕੌਰ ਹੈ।
ਅੱਛਾ, ਜਾਣੀ ਇਹ ਕਹਿ ਸਕਦਾ ਕਿ ਨੂੰਹ ਨੇ ਆਪਣੀ ਸੱਸ ਨੂੰ ਦਵਾਈ ਪਿਆ ਕੇ ਮਾਰੀ।
ਹਨੀ ਪਿਆਈ। ਹਾਂ ਹਾਂ, ਬਾਕੀ ਉਹਦੇ ਚ- ਚਾਲ ਚੱਲਣਾ ਤੋਂ ਵੀ ਪਤਾ ਲੱਗਦਾ ਜੀ ਵੀ ਝਿਫਦੀ ਨਹੀਂ, ਉਹ ਗੱਲਾਂ ਉਹੋ ਜਿਹੀਆਂ ਵੀ ਕਰਦੀ ਹੈ, ਕੋਈ ਉਹਦੇ ਯਾਦ ਵੀ ਨਹੀਂ ਵੀ ਸਾਡੇ ਘਰ ਦੇ ਵਿੱਚ ਕੀ ਹੋ ਗਿਆ।
ਹੂੰ
ਕਿੱਡੀ ਕਿੱਡੀ।
ਪਹਿਲਾਂ ਵੀ ਕਲੇਸ਼ ਰਹਿੰਦਾ ਸੀਗਾ?
ਹਾਂਜੀ, ਪਤਾ ਲੱਗਦਾ ਇੱਥੇ ਨਗਰ ਤੋਂ ਜ਼ਿਆਦਾ ਬਹੁਤ ਪਤਾ ਲੱਗਦਾ ਹੈ।
ਹੂੰ
ਨਗਰ ਸਾਡੇ ਜਾਂਦੇ ਬੰਦਿਆਂ ਨੂੰ, ਅ, ਸਾਡੇ ਆਉਂਦਿਆਂ ਨੂੰ, ਤੇ ਅਸੀਂ ਦੋ ਭਰਾ ਜਦੀ ਭੱਜ ਕੇ ਆਏ, ਦੋ ਘਰ ਸਾਡੇ ਘਰ ਵਾਲੀਆਂ ਆਈਆਂ ਨਾਲ।
ਹੂੰ
ਜਦ ਸਾਨੂੰ ਇੱਥੇ ਬੰਦੇ ਮਿਲੇ ਦਸ ਵੀਹ, ਸਾਰੇ ਇਹੀ ਗੱਲ ਕਹਿੰਦੇ ਤੇ ਸਾਨੂੰ ਤਾਂ ਵੀ ਇਹਨਾਂ ਨੇ ਵੀ ਬਹੁਤ ਬਾਰ ਗਲਤ ਹੋਇਆ ਕੰਮ, ਵੀ ਇਹ ਤਾਂ ਬਾਹਰ ਵੀ ਕੱਢ ਕੇ ਕਈ ਵਾਰੀ ਰਾਤ ਨੂੰ ਬਾਹਰ ਵੀ ਕੱਢ ਦਿੰਦੇ ਤੇ ਦੋਨਾਂ ਨੂੰ।
ਹੂੰ ਹੂੰ ਅੱਛਾ ਜੀ, ਹਾਂ,
ਹਮ, ਸਾਨੂੰ ਇਹ ਲੋਕਾਂ ਨੇ ਦੱਸਿਆ, ਮੈਂ ਬੜਾ ਉਹ ਹੋਇਆ।
ਠੀਕ ਹੈ।
ਚਲੋ ਫਿਰ ਅਸੀਂ ਚੌਂਕੀ ਗਏ।
ਹੂੰ
ਚੌਂਕੀ ਤੇ ਜਾ ਕੇ ਅਸੀਂ ਫਿਰ ਬਲਬੀਰ ਸਰਪੰਚ ਸੀਗੇ, ਮੌਜੂਦਾ ਸਰਪੰਚ ਨੇ ਉਹ, ਤੇ ਫਿਰ ਅਸੀਂ ਉੱਥੇ ਜਾ ਕੇ
ਹੂੰ ਕੀ ਮੰਗ ਕਰਦੇ ਹੋ ਹੁਣ ਤੁਸੀਂ?
ਅਸੀਂ ਮੰਗ ਇਹੀ ਕਰਦੇ ਹਾਂ ਜੀ ਇਹਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ। ਇਹੋ ਜਿਹੇ ਬੱਚ- ਮਤਲਬ ਇਹੋ ਜਿਹੀਆਂ ਜਨਾਨੀਆਂ ਨਾ ਹੋਣ, ਕਿਉਂਕਿ ਨਾ ਇਹ ਤਾਂ ਫਿਰ ਬਜ਼ੁਰਗਾਂ ਦੇ ਬੜੇ ਔਖੇ ਹੋ ਜਾਣਗੇ ਟਾਈਮ ਕੱਢਣੇ। ਜਾ ਕੇ ਐਡਾ ਵੱਡਾ ਦੁੱਖ ਹੋ ਜੇ ਫਿਰ ਕਿੱਧਰ ਨੂੰ ਬੰਦਾ ਜਾਵੇ, ਬਜ਼ੁਰਗ ਜਾਣ ਕਿੱਧਰ ਨੂੰ, ਕਿੱਥੇ ਜਾਣ।
ਕਿੱਥੇ ਕਿੱਥੇ ਫਿਰਦੇ ਆ, ਕਿੱਥੇ ਵਿਚਾਰਾ ਇਹ ਨਿਰਭੈ ਸਿੰਘ ਵੀ ਠੇਕੇ ਲੈਂਦਾ ਤੀ, ਚਲੋ ਭੱਠਾ ਵੀ ਸੀਗਾ ਇਹਦੇ ਕੋਲੇ, ਬੜੀ ਇਹਨੇ ਮਿਹਨਤ ਕੀਤੀ ਸਾਡੇ ਨਾਲ, ਬੜਾ ਬੜਾ ਵਾਸਤਾ ਤੀ, ਬੜਾ ਸਾਊ ਬੰਦਾ ਹੈ। ਤੇ ਭੈਣ ਸਾਡੀ ਜਮੀ ਦੇਵਤੀ ਹੈ, ਇਹ ਨਾ ਪੰਜ ਨਾ ਪੰਜਾਹ ਕੁਛ ਕਹਿੰਦੀ ਨਹੀਂ ਵੀ ਜੋ ਕੁਛ ਕਰਦਾ ਠੀਕ ਹੈ। ਆਪਾਂ ਕੋਈ ਵੀ ਕਾਰੋਬਾਰ ਹੈ, ਜੇਕਰ ਆਪਾਂ ਵੱਡੇ ਕੰਮ ਕਰਦੇ ਹਾਂ, ਨਫਾ ਵੀ ਹੋ ਸਕਦਾ ਉਹਦੇ 'ਚ, ਵਾਧਾ ਵੀ ਹੋ ਸਕਦਾ, ਥੋੜ੍ਹਾ ਜਿਹਾ ਕਮੀ ਵੀ ਆ ਸਕਦੀ ਹੈ, ਇਹ ਚੱਲਦੇ ਰਹਿੰਦੇ ਨੇ ਵਪਾਰ 'ਚ।
ਬਿਲਕੁਲ ਜੀ, ਬਿਲਕੁਲ।
ਚਲੋ ਇਹ ਤਾਂ ਹੁਣ ਕੁਛ ਕਹੀ ਜਾਂਦੀ ਆ, ਹੋਰ ਬੋਲੀ ਜਾਂਦੀ ਆ ਵਾ ਤਵਾ ਜਿਹਾ, ਸਾਨੂੰ ਚੰਗਾ ਨਹੀਂ ਲੱਗਦਾ। ਜਨਾਨੀਆਂ ਜੋ ਜੇ ਇਹਦੇ ਅਸਰ ਕੋਈ ਨਹੀਂ ਹੈਗਾ ਵੀ ਸਾਡੇ ਘਰ ਦੇ ਵਿੱਚ ਐਡਾ ਵੱਡਾ ਦੁੱਖ ਹੋਇਆ, ਨਾ ਉਹ ਕਿਸੇ ਦੀ ਮਿਹਨਤ, ਨਾ ਉਹ ਕਿਸੇ ਦੀ ਤਰਲਾ ਨਾ।
ਪੁਲਿਸ ਵੱਲੋਂ ਕੀ ਕਿਹਾ ਜਾ ਰਿਹਾ? ਪਹੁੰਚੀ ਹੈ ਇੱਥੇ ਪੁਲਿਸ?
ਹਾਂਜੀ ਹਾਂ, ਜਦੀ ਜਦੋਂ ਅਸੀਂ ਗਏ ਫਿਰ ਸਾਡੇ ਨਾਲ ਦੋ ਤਿੰਨ ਮੁਲਾਜ਼ਮ ਆਏ, ਫਿਰ ਇਹਨਾਂ ਨੇ ਹੋਰ ਬਾਹਰੋਂ ਵੀ ਮੁਲਾਜ਼ਮ ਸੱਦੇ ਆ, ਤੇ ਉਹ ਫਿਰ ਹੁਣ ਆਪਦੀ ਕਾਰਵਾਈ ਜੋ ਵੀ ਕਰਨੀ ਚਾਹੁੰਦੇ ਆ ਉਹ ਕਰਨਗੇ।
ਹੂੰ, ਧੰਨਵਾਦ। ਠੀਕ ਹੈ, ਧੰਨਵਾਦ। ਕੀ ਨਾਮ ਆ ਜੀ ਤੁਹਾਡਾ?
ਬਲਦੇਵ ਸਿੰਘ ਹੈ ਜੀ।
ਕਿਹੜਾ ਪਿੰਡ ਆ?
ਆਹੀ ਹੈ ਜੀ ਗਮਾਂਡ ਆ ਘਰ ਨਾਲ ਆ ਜੀ।
ਅੱਛਾ, ਤੁਸੀਂ ਇਹਨਾਂ ਦੇ ਗੁਆਂਢੀ ਹੋ।
ਹਾਂ ਜੀ, ਗਮਾਂਡ ਤਾਂ ਪ- ਪਤਾ ਲੱਗਿਆ ਜਾਂਦਾ ਜੀ ਵੀ।
ਇਹ ਕੀ ਕਿ ਹਾਂ, ਗੁਆਂਢੀ ਨੂੰ ਸਭ ਤੋਂ ਪਹਿਲਾਂ ਪਤਾ ਲੱਗਦਾ, ਰਿਸ਼ਤੇਦਾਰੀ ਅ, ਨੂੰ ਵੀ ਬਾਅਦ ਚ ਪਤਾ ਲੱਗਦਾ ਹਨਾ।
ਹਾਂ ਜੀ, ਹਾਂ ਜੀ, ਹਾਂ ਜੀ। ਹਾਂ, ਕੱਲ੍ਹ ਬਾਅਦ ਕਲੇਸ਼ ਹੀ ਰਹਿੰਦੇ ਜੀ ਹਰ ਟਾਈਮ, ਉੱਚੀ ਅੱਧੀ ਅੱਧੀ ਰਾਤ ਹੈ, ਇਹ ਨਹੀਂ ਵੀ ਘੰਟਾ ਦੋ ਘੰਟੇ ਬਥੇਰਾ।
ਕੀ ਗੱਲ ਹੋਈ ਸਾਰੀ ਸਾਨੂੰ ਦੱਸੋ। ਹੂੰ ਹੂੰ
ਮੈਂ ਲੜਕੀ ਨੂੰ ਕਹਿੰਦਾ, ਤਾਇਆ ਕਹਿੰਦੀ ਰਹੀ ਮੈਨੂੰ, ਮੈਂ ਬਹੁਤ ਸਮਝਾਇਆ ਭਾਈ ਕਲੇਸ਼ ਮਾੜਾ ਹੁੰਦਾ, ਪਰ ਨਾ ਇਹ ਆਹ ਅਖੀਰ ਨੂੰ ਆਹ ਕੰਮ ਹੋ ਗਿਆ ਜੀ, ਕਲੇਸ਼ ਲੈ ਕੇ ਹੀ ਬਹਿੰਦਾ ਹੁੰਦਾ।
ਹੂੰ ਹੂੰ ਹੂੰ। ਇਹ ਕਲੇਸ਼ ਅ, ਪਤਾ ਲੱਗਦਾ ਹੋਊ ਕਿਸ ਗੱਲ ਤੋਂ ਰਹਿੰਦਾ, ਕਿਉਂਕਿ ਬਜ਼ੁਰਗ ਸੀਗੇ, ਬਜ਼ੁਰਗ ਨੂੰ ਤਾਂ ਦੋ ਰੋਟੀਆਂ ਹੀ ਦੇਣੀਆਂ ਹੁੰਦੀਆਂ ਨੇ।
ਬਜ਼ੁਰਗ ਨੂੰ ਵੀ ਜੀ ਪੱਗੜ ਕਹਿੰਦੀ ਸੀ ਇਹ ਲੜਕੀ।
ਅੱਛਾ,
ਹਾਂ, ਉਹ ਘਰੇ ਨਹੀਂ ਆਉਂਦਾ ਸੀ, ਮੈਂ ਤਾਂ ਕਦੇ ਦੇਖਿਆ ਲੜਕੀ ਨਿਕਲੇ ਹੱਥ ਨਾਲ ਉਹਦੇ ਵਿਚਾਰਾ।
ਖੇਤ ਰਹਿੰਦੇ ਸੀਗੇ।
ਹਾਂ, ਬਾਅਦ 'ਚ ਪਤਾ ਨਹੀਂ ਠੇਕੇ ਟੁਕਿਆਂ ਦੀ ਫਿਰੀਆਂ ਦੇ ਵਿਚਾਰਾ।
ਹੂੰ।
ਮੈਨੇ ਇਸ ਕਰਦਾ ਸੀ ਰੋਟੀ ਤਾਂ ਖਾਣੀ ਹੋਈ ਜਿਹੜੇ ਕਿਸਾਨ ਨੇ।
ਫਿਰ ਇਹ ਇਹਨਾਂ ਜਿਨ੍ਹਾਂ ਦੀ ਡੈਥ ਹੋਈ ਹੈ, ਇਹਨਾਂ ਨਾਲ ਕਿਵੇਂ ਮਤਲਬ ਅ, ਕਲੇਸ਼?
ਇਹ ਤਾਂ ਜੀ ਦਰਵੇਸ਼ਣੀ ਸੀ, ਅੱਜ ਤਾਂ ਇਹ ਕਹਿ ਸਕਦੇ ਹਾਂ ਬਸ, ਇਹ ਨਹੀਂ ਪਤਾ ਵੀ ਘਰ 'ਚ ਕੀ ਹੁੰਦਾ ਰਿਹਾ।
ਹੂੰ ਹੂੰ।
ਹੁਣ ਕਦੇ ਤਾਂ ਕਿਸੇ ਤੇ ਜਾ ਨਹੀਂ ਸਕਦੇ ਆਪਾਂ, ਆਪ ਅੱਜ ਤਾਂ ਬੇਈ ਲੱਗਦੀ ਸੁਣੀ ਗਿਆ।
ਇਹ ਜਦੋਂ ਇਹਨਾਂ ਦੀ ਮੌਤ ਦਾ ਪਤਾ ਲੱਗਿਆ, ਤੁਹਾਨੂੰ ਕਿਵੇਂ ਪਤਾ ਲੱਗਿਆ? ਕਦੋਂ ਦੀ ਗੱਲ ਹੈ?
ਮੈਨੂੰ ਤਾਂ ਜੀ ਦਿਨ ਚੜ੍ਹੇ ਪਤਾ ਲੱਗਿਆ ਅਸਲ, ਮੈਂ ਬਾਗਿਆਂ ਨੇ ਗਏ, ਮੈਨੂੰ ਤਾਂ ਬਾਅਦ ਚ ਪਤਾ ਲੱਗਿਆ ਜੀ। ਮੈਂ ਵੀ ਫੇਰ ਵੀ ਮੇਰੇ ਕੋਲ ਮੁੰਡੇ ਦਾ ਫੋਨ ਗਿਆ ਉਹਦੇ ਘਰ ਵਾਲੇ ਦਾ ਵੀ ਆ ਜਾ ਤਾਇਆ ਲੱਕੜੀਆਂ ਨੇ ਉੱਥੇ ਦਾਗ ਆ, ਮੈਂ ਹੀ ਕਰਦਾ ਨੁਕਸਾਨ ਸਮਾਨ ਘਰ ਚ।
ਕੀ ਕਹਿੰਦੇ? ਹੂੰ, ਠੀਕ ਆ, ਠੀਕ ਆ, ਠੀਕ।
ਮੇਰੇ ਕੋਲ ਤੋਂ ਕਿਤੇ ਫੋਨ ਆਇਆ, ਮਾਂ ਵੀ ਅਜੇ ਨਹੀਂ। ਫੇਰ ਇਹ ਲੜਕੀ ਨੇ ਮੈਨੂੰ ਕਹਿੰਦੀ ਤਾਇਆ ਜੀ ਦਾਲ ਲਿਆ ਕੇ ਦੇ, ਉਹ ਜਿਹੜੀਆਂ ਇੱਥੇ ਰੋਟੀ ਬਣਾਉਂਦੀਆਂ ਨੇ।
ਹੂੰ
ਫੇਰ ਉਹ ਮਾਂ ਭਾਈ ਮੈਂ ਦਾਲ ਲਿਆ ਦਿੰਦਾ। ਫੇਰ ਉਹਨਾਂ ਨੂੰ ਕਹਿੰਦੀ ਕਹਿੰਦੀ ਮੈਂ ਆਟਾ ਸਾਲਾ, ਮਹਾ ਆਟਾ ਨਹੀਂ ਭਾਈ ਤੇਰੇ ਮੂੰਹ ਸੱਜਦਾ ਹੁਣ ਸਾਲਣਾ ਹੈਂ, ਤਿੰਨ ਪਿੰਡਾਂ ਦੀਆਂ ਪੰਜ ਪਿੰਡਾਂ ਦੀਆਂ ਪੰਚਾਇਤਾਂ ਖੜੀਆਂ, ਤੂੰ ਆਟਾ ਸਾਲਣਾ ਜਾਂ ਮਾਰ ਮੱਥਾ ਮਰ ਗਿਆ ਜਿਹਨੇ ਸਾਲਣਾ ਉਹ ਹਮਦਰਦੀ ਕਰੂ ਆ ਕੇ, ਇਹਨੂੰ ਆਟਾ ਸੋਚਦਾ ਪਹਿਲਾਂ ਇਹ ਦੱਸੋ।
ਹੂੰ। ਇਹ ਸਾਰਿਆਂ ਨੂੰ ਪਹਿਲਾਂ ਮਤਲਬ ਆਲੇ ਦੁਆਲੇ ਪਤਾ ਲੱਗ ਗਿਆ ਕਿ ਇਹਨੂੰ ਦਵਾਈ ਪਿਆਈ ਗਈ ਆ ਕੋਈ ਮੌਕੇ ਤੇ ਉਸ ਟਾਈਮ?
ਉਹ ਤਾਂ ਇਹੋ ਘਰਦਿਆਂ ਨੂੰ ਇਹ ਪਤਾ ਆਪ ਖੁਸ਼ੀ ਆ, ਉਹਦਾ ਘਰ ਵਾਲਾ ਕਹਿੰਦਾ ਮੈਂ ਖੁਸ਼ੀ ਆ। ਮੈਂ ਉਹਨੂੰ ਪੁੱਛਿਆ ਨਾ ਭੈਣ ਨੂੰ, ਕਹਿੰਦਾ ਮੈਂ ਖੁਸ਼ੀ ਆ।
ਹੂੰ ਹੂੰ ਹੂੰ।